ਨੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ, ਉਹਨਾਂ ਨੇ ਦੁਬਾਰਾ ਫੇਰ ਦਿੱਲੀ ਪੱਤਰ ਵਿਹਾਰ ਸ਼ੁਰੂ ਕਰ ਦਿੱਤਾ ਵੀ ਇਹਨਾਂ ਦਾ ਜਿਹੜਾ ਕਲੇਮ ਬਾਕੀ ਹੈ, ਉਹਨੂੰ ਉਹ ਜਲਦੀ ਮਨਜ਼ੂਰ ਕਰਵਾਉਣਗੇ ਤੇ ਇਸ ਆਸ਼ਵਾਸਨ ਤੇ ਧਰਨਾ ਉਠਾਇਆ ਗਿਆ।
ਸਰ, ਜਿਹੜਾ ਕਲੇਮ ਸੀ ਸਰ, ਇਹ ਦੇਣਾ ਕਿਹਨਾਂ ਵੱਲੋਂ ਹੈ ਸਰ?
ਇਹ ਦੇਣਾ ਤਾਂ LIC ਨੇ ਹੈ।
ਅੱਛਾ, LIC ਨੇ।
LIC ਨੇ ਦੇਣਾ, ਪਰ ਉਹ ਜਿਹੜਾ ਕਲੇਮ ਸੀ, ਜਿਹੜਾ ਬੀਮਾ ਸੀ, ਉਹ ਹੋਇਆ ਪੋਸਟ ਆਫਿਸ ਦੇ ਥਰੂ ਸੀ।
ਠੀਕ ਹੈ ਜੀ।
ਤੇ ਉਹ LIC ਕੋਲ ਫਾਈਲ ਇਹਨੇ ਦਿੱਲੀ ਪਹੁੰਚੀ ਹੋਈ ਹੈ। ਮੈਂ ਕਾਗਜ਼ ਆਪ ਵੀ ਡਾਕੂਮੈਂਟ ਚੈੱਕ ਕੀਤੇ ਨੇ, ਮੇਰੀ ਫੋਨ ਤੇ ਗੱਲ ਵੀ ਹੋ ਗਈ।
ਠੀਕ ਹੈ ਜੀ।
ਤੇ ਸਾਨੂੰ ਉਮੀਦ ਹੈ ਵੀ ਇਹ ਜਲਦੀ ਤਾਂ ਇਹਨਾਂ ਦਾ ਹੱਲ ਹੋ ਜਾਊਗਾ।
ਠੀਕ ਹੈ।
ਕਰੀ ਹੈ ਵੱਡੇ ਅਧਿਕਾਰੀਆਂ ਨਾਲ। ਇਹ ਗੱਲਬਾਤ ਕਰਕੇ ਹੁਣ ਮਤਲਬ ਇਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਵੀ ਇੱਕ ਹਫ਼ਤੇ 'ਚ ਅਸੀਂ ਤੁਹਾਡਾ ਇਹ ਮਸਲਾ ਹੱਲ ਕਰ ਦਿਆਂਗੇ। ਦੇਖੋ, ਸਾਨੂੰ ਦੁਖੀ ਹੋਇਆਂ ਨੂੰ ਇਹ ਪ੍ਰੋਗਰਾਮ ਦੇਣੇ ਪੈਂਦੇ ਨੇ ਜਾਂ ਸਾਡੀ ਮੁਲਾਜ਼ਮ ਨਹੀਂ ਸੁਣਦੇ। ਪਹਿਲਾਂ ਵੀ ਤੁਸੀਂ
ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚੱਲੇਗੀ। ਇੰਨਾ ਕਹਿੰਦਾ ਹੋਇਆ।
ਲਾਇਆ, ਕਿਉਂ ਲਾ ਰੱਖਿਆ ਜੀ ਧਰਨਾ ਅੱਜ?
ਇਹ ਧਰਨਾ ਜੀ, ਛਾਜਲੀ ਦਾ ਬੰਦਾ ਸੀ ਮੁਲਾਜ਼ਮ, ਉਹ ਉਰੇ ਪਾਲਿਸੀ ਲਾਉਂਦਾ ਸੀ। ਉਹਨੇ ਲਾਈ ਹੈ, ਮਤਲਬ 2 ਲੱਖ ਦੀ ਪਾਲਿਸੀ ਹੈ ਉਹਦੀ। ਉਹ ਰਾਹ ਨਹੀਂ ਦੇ ਰਹੇ ਅਫਸਰ ਸਾਨੂੰ। ਨਹੀਂ, ਸਾਨੂੰ ਧਰਨੇ ਦੀ ਕੋਈ ਲੋੜ ਨਹੀਂ, ਇਹ ਅਫਸਰ ਸਾਨੂੰ ਕੰਮ ਦੇਣ। ਇਹ ਕੰਮ ਨਹੀਂ ਕਰਦੇ, ਫਿਰ ਇਹ ਮੁਲਾਜ਼ਮ ਭਲਾ ਕਿਵੇਂ ਰਹਿਣਗੇ? ਕਰੋ ਕੰਮ ਹੀ ਨਹੀਂ ਕਰਦੇ। ਸਾਨੂੰ ਮੁਲਾਜ਼ਮਾਂ ਦੀ ਲੋੜ ਹੈ, ਜਥੇਬੰਦੀਆਂ ਨੂੰ ਲੋੜ ਹੈ ਮੁਲਾਜ਼ਮਾਂ ਦੀ। ਇਹ ਕਰੋ ਹੁਣ ਕੰਮ ਨਹੀਂ ਕਰਦੇ, ਫਿਰ ਇਹਨਾਂ ਦਾ ਕੀ ਫਾਇਦਾ ਹੈ? ਕੌਣ ਲਾਊ ਇੱਥੇ ਪਾਲਿਸੀਆਂ? ਪਾਲਿਸੀਆਂ ਕੋਈ ਨਹੀਂ ਲਾਉਂਦਾ ਫਿਰ। ਫਿਰ ਇਹ ਤਾਂ ਤੰਗ ਕਰਨਾ ਨਾ, ਫਿਰ ਸਾਨੂੰ ਧਰਨੇ ਦੀ ਕੀ ਲੋੜ ਹੈ? ਫਿਰ ਇਹ ਅਫਸਰ ਸਾਡੇ ਕੰਮ ਕਰਨ।
ਅੱਜ ਦਾ ਜੋ ਇਹ ਪ੍ਰੋਗਰਾਮ ਤੁਸੀਂ ਉਲੀਕਿਆ ਸੀ, ਇਸ ਸੰਬੰਧੀ ਸਾਡੇ ਜਿਹੜੇ ਪੋਸਟ ਆਫਿਸ ਮਹਿਕਮਾ ਸੈਂਟਰ ਦਾ ਡਿਪਾਰਟਮੈਂਟ ਹੈ, ਇਹਨਾਂ ਦੇ ਜਿਹੜੇ ਸੰਗਰੂਰ ਦੇ ਹੈੱਡ ਨੇ ਸੁਪਰਡੈਂਟ ਸੰਜੀਵ ਕੁਮਾਰ, ਉਹਨਾਂ ਨਾਲ ਗੱਲ ਹੋ ਗਈ ਹੈ। ਉਹਨਾਂ ਨੇ ਜਿਹੜਾ ਤੁਹਾਡਾ ਸਾਰਾ ਮੈਟਰ ਹੈ, ਇਹ ਭੇਜਿਆ ਤਾਂ 2024 ਦਾ ਹੀ LIC Delhi ਨੂੰ ਭੇਜਿਆ ਹੋਇਆ। ਉਹ ਕਹਿੰਦੇ ਦੁਬਾਰਾ ਅਸੀਂ ਵੀ ਕਿੱਥੇ ਕੋਈ ਰੁਕਾਵਟ ਹੈ, ਉਹ ਚੈੱਕ ਕਰਕੇ ਇਹਨਾਂ ਨੇ ਦੁਬਾਰਾ ਵੀ ਲੈਟਰ ਲਿਖਤਾ। ਉਹਨਾਂ ਦਾ ਰਿਪਲਾਈ ਸੋਮਵਾਰ ਨੂੰ ਆ ਜਾਊਗਾ। ਜਿਹੜੀ ਵੀ ਕੋਈ ਕਮੀ ਪੇਸ਼ੀ ਹੋਊਗੀ, ਉਹ ਪੂਰੀ ਕਰਵਾਉਣਗੇ। ਅਗਲੇ ਹਫ਼ਤੇ ਕੋਸ਼ਿਸ਼ ਹੈ ਆਪਣੀ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ। ਧੰਨਵਾਦ ਜੀ।
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ SHO ਸਾਹਿਬ ਦਾ, ਜੋ ਸਾਨੂੰ ਭਰੋਸਾ ਦਵਾਇਆ ਹੈ। ਸਾਨੂੰ ਯਕੀਨ ਵੀ ਹੈ ਇਹ ਗੱਲ ਤੇ, ਕਿਉਂਕਿ ਪਹਿਲਾਂ ਵੀ ਜਿਹੜੇ ਕੋਈ ਮਸਲਿਆਂ 'ਚ ਇਹਨਾਂ ਨੇ ਭਰੋਸਾ ਦਵਾਇਆ, ਉਹ ਸਾਡੀ ਗੱਲ ਪੂਰੀ ਕਰੀ ਹੈ। ਤੇ ਹੁਣ ਆਪਣਾ ਭਾਈ ਧਰਨਾ ਸਮਾਪਤ ਹੈ। ਆਪਣਾ ਹਫ਼ਤੇ ਦੇ ਅੰਦਰ ਅੰਦਰ ਦੇਖੋ ਗੱਲਬਾਤ ਹੋਈ ਹੈ SHO ਸਾਹਿਬ ਨਾਲ, ਆਪਣਾ ਮਸਲਾ ਹੱਲ ਹੋ ਜੂ। ਬਹੁਤ ਬਹੁਤ ਸਾਰੀ ਸੰਗਤ ਦਾ, ਜਿੰਨੇ ਵੀ ਉਰੇ ਆਏ ਨੇ ਮੁਲਾਜ਼ਮਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੋਸਟ ਆਫਿਸ ਦੇ ਬਾਹਰਲੇ ਪਾਸੇ ਛਾਜਲੀ ਕੀ ਕਹੋਗੇ, ਅੱਜ ਕਿਹੜਾ ਕੀ ਮਸਲਾ ਸੀ ਸਰ ਸਾਰਾ ਇਹ?
ਇਹ ਇੱਕ ਹੇਮਰਾਜ ਸੀ ਜਿਨ੍ਹਾਂ ਦੀ ਡੈਥ ਹੋ ਗਈ ਸੀ ਤੇ ਪਰ ਉਹਨਾਂ ਨੇ ਇੱਕ ਬੀਮਾ ਕਰਾਇਆ ਹੋਇਆ ਸੀ LIC ਦਾ, ਪਰ ਉਹ ਜਿਹੜਾ LIC ਦਾ ਬੀਮਾ ਸੀ ਉਹ ਕਰਾਇਆ ਉਹਨਾਂ ਨੇ ਪੋਸਟ ਆਫਿਸ ਦੇ ਥਰੂ ਸੀ। ਉਹ ਉਹਨਾਂ ਦੀ ਡੈਥ ਤੋਂ ਬਾਅਦ ਇਹਨਾਂ ਨੇ ਕੇਸ 2024 ਵਿੱਚ ਬਣਾ ਕੇ ਉਹਨਾਂ ਦੇ ਕਲੇਮ ਲਈ ਦਿੱਲੀ ਭੇਜ ਦਿੱਤਾ ਸੀ, ਪਰ ਉਹ ਹਜੇ ਤੱਕ ਮਨਜ਼ੂਰ ਨਹੀਂ ਹੋਇਆ। ਉਹ ਮਨਜ਼ੂਰ ਕਰਵਾਉਣ ਸੰਬੰਧੀ ਇਹਨਾਂ ਨੇ ਧਰਨਾ ਲਾਇਆ ਸੀ, ਜਿਸ ਸੰਬੰਧੀ ਅੱਜ ਅਸੀਂ ਇੱਥੇ ਆਣ ਕੇ ਜਦੋਂ ਇਹਨਾਂ ਦੇ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਜਿਹੜੇ ਸੰਜੀਵ ਕੁਮਾਰ ਨੇ, ਇਹਨਾਂ ਦੀ ਜਿਹੜੀ ਸੰਗਰੂਰ ਡਿਵੀਜ਼ਨ ਹੈ ਉਹਦੇ ਜਿਹੜੇ ਸੁਪਰਡੈਂਟ ਨੇ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ, ਉਹਨਾਂ ਨੇ ਦੁਬਾਰਾ ਫੇਰ ਦਿੱਲੀ ਪੱਤਰ ਵਿਹਾਰ ਸ਼ੁਰੂ ਕਰ ਦਿੱਤਾ ਵੀ ਇਹਨਾਂ ਦਾ ਜਿਹੜਾ ਕਲੇਮ ਬਾਕੀ ਹੈ ਉਹਨੂੰ ਉਹ ਜਲਦੀ ਮਨਜ਼ੂਰ ਕਰਵਾਉਣਗੇ ਤੇ ਇਸ ਆਸ਼ਵਾਸਨ ਤੇ ਧਰਨਾ ਉਠਾਇਆ ਗਿਆ।
ਸਰ, ਜਿਹੜਾ ਕਲੇਮ ਸੀ ਸਰ, ਇਹ ਦੇਣਾ ਕਿਹਨਾਂ ਵੱਲੋਂ ਹੈ ਸਰ?
ਇਹ ਦੇਣਾ ਤਾਂ LIC ਨੇ ਹੈ।
ਅੱਛਾ, LIC ਨੇ।
LIC ਨੇ ਦੇਣਾ, ਪਰ ਉਹ ਜਿਹੜਾ ਕਲੇਮ ਸੀ, ਜਿਹੜਾ ਬੀਮਾ ਸੀ, ਉਹ ਹੋਇਆ ਪੋਸਟ ਆਫਿਸ ਦੇ ਥਰੂ ਸੀ।
ਠੀਕ ਹੈ ਜੀ।
ਤੇ ਉਹ LIC ਕੋਲ ਫਾਈਲ ਇਹਨੇ ਦਿੱਲੀ ਪਹੁੰਚੀ ਹੋਈ ਹੈ। ਮੈਂ ਕਾਗਜ਼ ਆਪ ਵੀ ਡਾਕੂਮੈਂਟ ਚੈੱਕ ਕੀਤੇ ਨੇ, ਮੇਰੀ ਫੋਨ ਤੇ ਗੱਲ ਵੀ ਹੋ ਗਈ।
ਠੀਕ ਹੈ ਜੀ।
ਤੇ ਸਾਨੂੰ ਉਮੀਦ ਹੈ ਵੀ ਇਹ ਜਲਦੀ ਤਾਂ ਇਹਨਾਂ ਦਾ ਹੱਲ ਹੋ ਜਾਊਗਾ।
ਠੀਕ ਹੈ।
ਅੜਚਣ ਕੀ ਹੈ ਵੀ ਯੈਸ ਹੈ ਜਾਂ ਨੋ, ਆਪਾਂ ਨੂੰ ਇਹ ਪਤਾ ਲੱਗੇ ਵੀ ਯੈਸ ਹੈ ਜਾਂ ਨੋ, ਪਤਾ ਲੱਗੇ ਵੀ ਹੋਣਾ ਜਾਂ ਨਹੀਂ ਹੋਣਾ, ਫਿਰ ਉਹ ਜੀ ਗਾਂਹ ਬੰਦਾ ਕਾਰਵਾਈ ਕਰਨ ਵਾਲਾ ਹੋ ਜਾਊਗਾ, ਕਲੀਅਰ ਹੋ ਜਾਊਗਾ। ਬੋਲ ਦਿੰਦੇ।
ਹਾਂਜੀ। ਕਰੀਏ ਵੱਡੇ ਅਧਿਕਾਰੀਆਂ ਨਾਲ ਇਹ ਗੱਲਬਾਤ ਕਰਕੇ ਹੁਣ ਮਤਲਬ ਇਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਵੀ ਇੱਕ ਹਫ਼ਤੇ 'ਚ ਅਸੀਂ ਤੁਹਾਡਾ ਇਹ ਮਸਲਾ ਹੱਲ ਕਰ ਦਿਆਂਗੇ। ਦੇਖੋ, ਸਾਨੂੰ ਦੁਖੀ ਹੋਇਆਂ ਨੂੰ ਇਹ ਪ੍ਰੋਗਰਾਮ ਦੇਣੇ ਪੈਂਦੇ ਨੇ ਜਾਂ ਸਾਡੀ ਮੁਲਾਜ਼ਮ ਨਹੀਂ ਸੁਣਦੇ। ਪਹਿਲਾਂ ਵੀ ਤੁਸੀਂ ਵੀਡੀਓ 'ਚ ਦੇਖਿਆ, ਦੇਖੋ ਕਿਵੇਂ ਬੰਦਾ ਬੋਲ ਰਿਹਾ ਉਹ। ਉਦੋਂ ਵੀ ਅਸੀਂ ਉਹਨੂੰ ਇਹੀ ਗੱਲ ਕਹੀ ਵੀ ਤੂੰ ਸਾਨੂੰ ਮਹੀਨਾ 2 ਮਹੀਨੇ ਯਾਰ ਸਮਾਂ ਦੇ ਦੇ ਕੋਈ। ਉਹ ਕਹਿੰਦਾ ਯਾਰ ਮੇਰਾ ਤਾਂ ਮੈਟਰ ਹੀ ਨਹੀਂ ਹੈਗਾ। ਫਿਰ ਮੈਂ ਤਰੀਕ ਦੇ ਦਈਏ, ਕਹਿੰਦਾ ਸਾਡਾ ਕੋਈ ਤਰੀਕ ਨਾਲ ਵੀ ਨਹੀਂ ਮਿਲਿਆ ਪਏਗਾ, ਜੋ ਮਰਜ਼ੀ ਦੇ ਦਿਓ। ਤਾਂ ਜੀ ਅੱਜ ਇਹ ਸਾਨੂੰ ਬੈਠਣਾ ਪੈ ਗਿਆ, ਨਹੀਂ ਸਾਡਾ ਦਰੀਆਂ ਵਿਛਾ ਕੇ ਕਿਤੇ ਜੀ ਨਹੀਂ ਕਰਦਾ ਬੈਠਣ ਨੂੰ। ਦੁਖੀ ਹੋਏ ਸਾਨੂੰ ਇਹ ਪ੍ਰੋਗਰਾਮ ਕਰਨੇ ਪੈਂਦੇ ਨੇ, ਸਾਡੀ ਖੱਜਲ ਖੁਆਰੀ ਬਹੁਤ ਹੁੰਦੀ ਹੈ।
ਹੁਣ ਧਰਨਾ ਸਮਾਪਤ ਹੈ ਜੀ?
ਹਾਂ ਜੀ, ਹੁਣ ਧਰਨਾ ਸਮਾਪਤ ਹੈ।
ਜੋ ਆਪਣਾ ਛਾਜਲੀ ਦਾ ਡਾਕਖਾਨਾ, ਉੱਪ ਡਾਕਘਰ ਛਾਜਲੀ ਤੇ ਅੱਜ ਧਰਨਾ ਲੱਗਿਆ ਹੋਇਆ ਜੀ, ਕੀ ਕਾਰਨ ਹੋ ਗਿਆ ਜੋ ਧਰਨਾ ਲਾਉਣਾ ਪੈ ਗਿਆ?
ਧਰਨਾ ਦਾ ਜੀ ਕਾਰਨ ਇਹ ਹੈ ਵੀ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ, ਉਦੋਂ ਧਰਨੇ ਲਾਉਣੇ ਪੈਂਦੇ ਨੇ ਸਾਨੂੰ। ਜਦੋਂ ਸਾਨੂੰ ਮੁਲਾਜ਼ਮ ਤੰਗ ਕਰਦੇ ਨੇ। ਹੁਣ ਧਰਨੇ ਦਾ ਸਾਨੂੰ ਕਿਹੜਾ ਚਾਅ ਹੈ ਉਰੇ ਦਰੀਆਂ ਤੇ ਬੈਠਣ ਦਾ, ਮੀਂਹ ਪੈਣ ਲੱਗ ਰਿਹਾ ਹੈ, ਖਰਾਨ ਲੱਗ ਰਿਹਾ ਹੋਣ। ਤਾਂ ਜੋ ਮਸਲਾ ਹੈ ਡਾਕਖਾਨੇ ਦਾ, ਇੱਥੇ ਇੱਕ ਸਾਡਾ ਸਰਕਾਰੀ ਮੁਲਾਜ਼ਮ ਹੈ, 1.5 ਸਾਲ ਹੋ ਗਿਆ ਉਹਦੀ ਡੈਥ ਹੋਈ ਨੂੰ।
ਅੱਛਾ ਜੀ।
ਉਰੇ ਬੀਮਾ ਭਰਦਾ ਸੀ।
ਕੀ ਨਾਂ ਜੀ ਉਹਨਾਂ ਦਾ?
ਉਹਦਾ ਹੇਮਰਾਜ ਹੈ ਜੀ।
ਅੱਛਾ ਜੀ।
ਉਹ ਉਰੇ ਬੀਮਾ ਭਰਦਾ ਸੀ ਤੇ ਡੈਥ ਤੋਂ ਬਾਅਦ ਇਹਨਾਂ ਨੂੰ 1.5 ਸਾਲ ਹੋ ਗਿਆ, ਕੋਈ ਰਾਹ ਨਹੀਂ ਦਿੱਤਾ।
ਠੀਕ ਹੈ ਜੀ।
ਕਦੇ ਸੰਗਰੂਰ ਭੇਜ ਤੇ, ਕਦੇ ਕਿਤੇ ਭੇਜ ਤੇ, ਪਰਿਵਾਰ ਖੱਜਲ ਖੁਆਰ ਜਿਹਾ ਹੋਈ ਗਿਆ। ਅਸੀਂ ਵੀ ਇੱਕ ਦੋ ਵਾਰ ਜਾ ਆਏ ਜਥੇਬੰਦੀ ਉਹਨਾਂ ਦੇ ਨਾਲ। ਚਲੋ ਸਾਨੂੰ ਵੀ ਨਹੀਂ ਕੋਈ ਗੱਲ ਰਾਹ ਪਈ। ਫਿਰ ਇੱਕ ਦਿਨ ਇਹ ਚੰਡੀਗੜ੍ਹ ਭੇਜਿਆ ਇਹਨਾਂ ਦਾ ਮੁੰਡਾ, ਉੱਥੋਂ ਚੰਡੀਗੜ੍ਹੋਂ ਗੇੜੇ ਗੂੜੇ ਖਾ ਕੇ ਆ ਗਿਆ, ਕੋਈ ਦਫ਼ਤਰੋਂ ਉੱਥੇ ਆਇਆ ਨਹੀਂ।
ਚਲੋ ਜੀ, ਉਹ ਤੋਂ ਬਾਅਦ ਫੇਰ ਉਰੇ ਸਮਾਂ ਦਿੱਤਾ ਸੀ, ਉਰੇ ਆਏ ਵੀ ਸਾਨੂੰ ਸਮਾਂ ਦਿਓ ਯਾਰ, ਸਾਡੇ ਤਾਂ ਹੈਰਾਨਗੀ ਬਹੁਤ ਕਰਦੇ ਹੋ। ਇਹ ਕਹਿੰਦੇ ਦਿੱਲੀ ਭੇਜੇ ਹੋਏ ਨੇ ਕਾਗਜ਼, ਸਾਨੂੰ ਦਿੱਲੀ ਜਾਣਾ ਪੈ ਜੇ। ਅਸੀਂ ਇਹ ਗੱਲਾਂ ਕਰੀਏ। ਫੇਰ ਸਾਨੂੰ ਕਹਿੰਦੇ ਵੀ ਤੁਸੀਂ ਤਾਂ ਸਾਨੂੰ ਖੱਜਲ ਖੁਆਰ ਕਰਦੇ ਹੋ ਆ ਕੇ, ਯਾਰ ਸਾਡਾ ਉਰੇ ਕੀ ਮੈਟਰ ਹੈ, ਅਸੀਂ ਕਾਗਜ਼ ਪੱਤਰ ਭੇਜਤਾ। ਚਲੋ ਜੀ, ਉਹ ਤੋਂ ਬਾਅਦ ਫਿਰ ਅਸੀਂ ਕਿਹਾ ਵੀ ਅਸੀਂ ਸਮਾਂ ਤਰੀਕ ਦਿੰਦੇ ਹਾਂ। ਉਹ ਕਹਿੰਦੇ ਸਾਨੂੰ ਤਰੀਕ ਦਾ ਕੀ ਵਹਿਮ ਹੈ, ਤਰੀਕ ਦਿਓ ਨਾ ਦਿਓ, ਸਾਡਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ ਇਹ। ਮੈਂ ਫਿਰ ਤੁਹਾਡਾ ਮੈਟਰ ਹੈ ਨਹੀਂ? ਇਹ ਕਹਿੰਦਾ ਸਾਡਾ ਕੋਈ ਮੈਟਰ ਨਹੀਂ। ਚਲੋ ਜਦ ਇਹਨਾਂ ਦੀ ਪਹਿਲ ਫਿਰ ਸਮੇਂ ਤਾਂ ਬੋਲਬਾਣੀ ਨਹੀਂ ਇਹਨਾਂ ਦੀ ਅਫਸਰਾਂ ਮੁਲਾਜ਼ਮ ਵਾਲੀ ਹੈਗੀ। ਉਹ ਬੰਦਾ ਅੱਜ ਆਇਆ ਵੀ ਨਹੀਂ ਹੈਗਾ, ਕੋਈ ਗੱਲ ਨਹੀਂ, ਆ ਜਾਊਗਾ, ਆਉਣਾ ਤਾਂ ਪਊਗਾ ਉਹਨੂੰ, ਰਿਹਾ ਭੱਜੇ ਤੋਂ ਸਰਦਾ ਨਹੀਂ। ਆਹ ਵੀ ਤੁਹਾਡੇ ਸਾਹਮਣੇ ਦਫ਼ਤਰ ਬੰਦ ਕਰਕੇ ਭੱਜ ਗਿਆ LIC ਵਾਲਾ। ਪਰ ਇਹ ਐਂ ਤਾਂ ਨਹੀਂ, ਇਹ ਮਤਲਬ ਭੱਜਿਆਂ ਨਾਲ ਸਰਦਾ ਹੈਗਾ। ਕੋਈ ਗੱਲ ਨਹੀਂ, ਅੱਜ ਤਾਂ ਸਾਡਾ ਪਿੰਡ ਦਾ ਪ੍ਰੋਗਰਾਮ ਹੈ ਇਹ, ਅਸੀਂ ਜਿਹੋ ਜਿਹਾ ਦਿੱਤਾ ਜਥੇਬੰਦੀ ਦੇ ਉੱਤੇ। ਕੱਲ੍ਹ ਨੂੰ ਇਹ ਸਾਡਾ ਮਸਲਾ ਵੱਡਾ ਵੀ ਹੋ ਸਕਦਾ, ਜ਼ਿਲ੍ਹੇ ਦਾ ਵੀ ਹੋ ਸਕਦਾ ਹੈ। ਇੱਥੋਂ ਇਹ ਸੰਗਰੂਰ ਵਾਲਾ ਵੀ ਵੱਡੇ ਨੂੰ ਵੀ ਘੇਰ ਸਕਦੇ ਆ। ਪਰ ਇਸ ਕਰਕੇ ਬੇਨਤੀ ਆ ਵੀ ਜਿੰਨੇ ਵੀ ਇਹ ਸਰਕਾਰੀ ਦਾਇਰੇ ਨੇ, ਇਹ ਬਹੁਤ ਤੰਗ ਕਰ ਰਹੇ ਨੇ, ਮਤਲਬ ਸੁਣਦੀ ਨਹੀਂ ਹੈਗੀ ਕੋਈ ਗੱਲਬਾਤ। ਅੱਛਾ, ਨਾਲੇ ਹੁਣ ਮਸਲਾ ਹੱਲ ਹੋ ਜੂ, ਐਦੂੰ ਪਹਿਲਾਂ ਆ ਜਾ ਵਗ ਜਾ, ਆਹ ਗੱਲਾਂ ਤੇਰੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੋਮਨਾਥ ਹੈ।
ਕੀ ਮਾਮਲਾ ਜੋ ਆਪਣਾ ਤੁਸੀਂ ਅੱਜ ਡਾਕਖਾਨੇ ਮੂਹਰੇ ਯੂਨੀਅਨ ਦੇ ਨਾਲ ਧਰਨਾ ਲਾਇਆ?
ਇਹ ਮੇਰੇ ਫਾਦਰ ਸਾਹਿਬ ਦਾ ਬੀਮਾ ਕਰਵਾਇਆ ਸੀ ਤੇ PMJJY।
ਅੱਛਾ ਜੀ।
ਉਹਨਾਂ ਦੀ ਡੈਥ ਹੋ ਗਈ, ਉਹ ਡੈਥ ਤੋਂ ਬਾਅਦ ਮਿਲਦਾ ਹੁੰਦਾ ਹੈਗਾ।
ਠੀਕ ਹੈ।
ਉਹਨੇ ਡੈਥ ਹੋਏ ਨੂੰ ਘੱਟੋ ਘੱਟ 1.5 ਸਾਲ ਹੋ ਗਿਆ ਤੇ ਸਾਨੂੰ ਇੱਥੇ ਵੀ ਸਵਾ ਸਾਲ ਹੋ ਗਏ ਖੱਜਲ ਖਵਾਰੀ ਕਰਦੇ ਨੂੰ।
ਠੀਕ ਹੈ ਜੀ।
ਕਦੇ ਕਹਿੰਦੇ ਨੇ ਸੰਗਰੂਰ ਵਗ ਜਾਓ, ਕਦੇ ਕਹਿੰਦੇ ਨੇ ਅਸੀਂ ਦੱਸਾਂਗੇ ਜਾਂ ਉਹ ਦੱਸਣਗੇ, ਲਾਰੇ ਲਾਈ ਜਾਂਦੇ ਨੇ, ਹਜੇ ਤੱਕ ਕੋਈ ਹੱਲ ਨਹੀਂ ਹੋਇਆ ਹੈਗਾ।
ਠੀਕ ਹੈ ਜੀ। ਤੇ ਹੁਣ ਸੰਭਾਵਨਾ ਹੈਗੀ ਕੋਈ ਅੱਜ ਧਰਨੇ ਦਾ ਫਰਕ ਪਿਆ?
ਦੇਖੋ, ਹੋ ਸਕਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਪੈਨਸ਼ਨ ਦੇ ਦਾਂਗੇ ਜੀ। ਚਲੋ ਅਸੀਂ ਚਾਰ ਗੇੜ ਬੈਠੇ ਉਹਨਾਂ ਦੇ ਟਿਪ ਟੌਪ ਤੇ, ਕੋਈ ਸਾਡੇ ਨਾਲ ਗੱਲ ਰਾਹ ਨਹੀਂ ਪਾਈ। ਫਿਰ ਉਹ ਮੈਨੇਜਰ ਸੀ ਜਿਹੜਾ ਇੱਕ ਹਫ਼ਤੇ ਦੀ ਡੇਟ ਦੇ ਗਿਆ ਸਾਨੂੰ, ਕਹਿੰਦਾ ਵੀ ਮੈਂ ਇੱਕ ਹਫ਼ਤੇ ਨੂੰ ਤੁਹਾਡਾ ਮਸਲਾ ਹੱਲ ਕਰ ਦੂੰ। ਭਰਾਵੋ, ਜਦੋਂ ਅਸੀਂ ਹਫ਼ਤੇ ਨੂੰ ਗਏ, ਉਹ ਬਦਲੀ ਕਰਾ ਕੇ ਫਿਰੋਜ਼ਪੁਰ ਵਗ ਗਿਆ ਵੀ ਇਹ ਗੱਲ ਬਹੁਤ ਉਲਝ ਗਈ। ਚਲੋ ਜਿਹੜਾ ਮੈਨੇਜਰ ਹੁਣ ਆਇਆ ਬਹੁਤ ਸਿਆਣਾ ਹੈ, ਇਹਦੇ ਨਾਲ ਗੱਲਬਾਤ ਕੀਤੀ ਅਸੀਂ। ਤੇ ਇਹ ਕਹਿੰਦਾ ਭਰਾਵੋ ਮੈਂ ਤਾਂ ਕੇਸ ਤੇ ਨਹੀਂ ਪਤਾ ਇਹਦਾ। ਚਲੋ ਜਦੋਂ ਕੇਸ ਉਹਨੇ ਸਾਰਾ ਸੁਲਝਿਆ, ਦੇਖਿਆ, ਤਾਂ ਉਹ ਕਹਿੰਦਾ ਵੀ ਮੈਂ 2 ਦਿਨਾਂ 'ਚ ਮਸਲਾ ਹੱਲ ਕਰ ਦੂੰ ਤੁਹਾਡਾ। ਭਰਾਵੋ, ਅਸੀਂ ਇਹਨੂੰ 4 ਦਿਨ ਦਿੱਤੇ, ਪਰ ਉਹਨੇ ਮੈਨੇਜਰ ਨੇ ਸਾਨੂੰ ਤੀਏ ਦਿਨ ਫੋਨ ਕਰ, ਮੁਰਦਾਬਾਦ, ਇਹ ਡਾਕਖਾਨੇ ਦਾ ਪ੍ਰਸ਼ਾਸਨ ਘਟੀਆ ਮੁਰਦਾਬਾਦ, ਇਹ ਡਾਕਖਾਨੇ ਦੇ ਮੁਲਾਜ਼ਮਾਂ ਮੁਰਦਾਬਾਦ। ਅਸੀਂ ਆਪਣਾ ਹੱਕ ਲੈ ਕੇ ਹਟਾਂਗੇ।
ਲੋਕ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਸਾਡਾ ਭੈਣਾਂ ਦਾ ਤੇ ਭਰਾਵਾਂ ਦਾ ਏਕਾ ਜਿੰਦਾਬਾਦ! ਸਾਡਾ ਭੈਣਾਂ ਤੇ ਭਰਾਵਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!